ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪੁਸ਼ਪਿੰਦਰ ਕੌਰ, ਪਿੰਡ ਜਖੇਪਲ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਅੱਜ ਦੇ ਜਿਹੜੇ ਸੂਟ ਨੇ ਜੀ, ਸਟਿਚ ਕੀਤੇ ਸੂਟ ਤੁਹਾਨੂੰ ਦਿਖਾਵਾਂਗੇ। ਆਪਣੇ ਬਹੁਤ ਹੀ ਪਿਆਰੇ ਜਿਹੇ ਕਸਟਮਰ ਨੇ ਜੀ ਸਾਰੇ, ਉਹਨਾਂ ਦੇ ਬਹੁਤ ਹੀ ਸੋਹਣੇ ਸੋਹਣੇ ਜਿਹੇ ਆਪਾਂ ਸੂਟ ਜਿਹੜੇ ਡਿਜ਼ਾਈਨ ਕੀਤੇ ਨੇ। ਤੁਹਾਨੂੰ ਵਨ ਬਾਈ ਵਨ ਆਪਾਂ ਸਾਰੇ ਜਿਹੜੇ ਸੂਟ ਨੇ ਉਹ ਸ਼ੋਅ ਕਰਦੇ ਆ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ। ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਅੱਗੇ ਆ ਗਿਆ ਜੀ ਫੰਕਸ਼ਨ ਜਿਹੜੇ ਸ਼ੁਰੂ ਹੋ ਗਏ ਨੇ, ਹੈਂਡਵਰਕ ਦੇ ਆਰਡਰ ਨੇ ਜਿਹੜੇ ਉਹ ਆਪਣੇ ਸਟਾਰਟ ਹੋ ਗਏ ਨੇ ਕੰਟੀਨਿਊ। ਵੈਸੇ ਤਾਂ ਹਨਾ ਸਾਰੀ ਗਰਮੀ ਹੈ ਜਿਹੜਾ ਹੈਂਡਵਰਕ ਦਾ ਕੰਮ ਰਿਹਾ ਜੀ, ਬਾਕੀ ਹੁਣ ਅੱਗੇ ਵਿਆਹਾਂ ਦਾ ਕੰਮ ਹੈ ਜਿਹੜਾ ਸ਼ੁਰੂ ਹੋ ਗਿਆ। ਤੁਹਾਡੇ ਵੀ ਜੇ ਹਨਾ ਫੰਕਸ਼ਨ ਆ ਰਿਹਾ ਕੋਈ ਤਾਂ ਤੁਸੀਂ ਸਾਨੂੰ ਹੁਣ ਅੱਗੇ ਜਿਹੜਾ ਆਪਣਾ ਆਰਡਰ ਦੇ ਸਕਦੇ ਹੋ, ਕਿਉਂਕਿ ਜੀ ਅੱਗੇ ਜਾ ਕੇ ਬਹੁਤ ਜ਼ਿਆਦਾ ਰਸ਼ ਹੋ ਜਾਂਦਾ, ਸਾਨੂੰ ਵੀ ਕਿਤੇ ਨਾ ਕਿਤੇ ਦਿੱਕਤ ਆਉਂਦੀ ਹੈ ਹਨਾ, ਦਿਨ ਛੋਟੇ ਹੋ ਜਾਂਦੇ ਨੇ, ਕੰਮ ਜਿਹੜਾ ਬਹੁਤ ਜ਼ਿਆਦਾ ਵੱਧ ਜਾਂਦਾ। ਜੇ ਤੁਸੀਂ ਸੋਚੋ ਵੀ ਅਸੀਂ ਹਨਾ ਟਾਈਮ ਤੇ ਤੁਹਾਨੂੰ ਆਰਡਰ ਦੇ ਦੇਵਾਂਗੇ, ਉਦੋਂ ਸੂਟ ਕੱਢਣਾ ਬਹੁਤ ਹੀ ਮੁਸ਼ਕਿਲ ਹੋ ਜਾਂਦਾ। ਜੇ ਤੁਹਾਡੇ ਭੈਣਾਂ ਨੂੰ ਪਤਾ ਵੀ ਹਾਂ ਉਹ ਮੰਥ 'ਚ, ਚਲੋ ਡੇਟ ਨਹੀਂ ਫਾਈਨਲ ਪਤਾ ਵੀ ਹਨਾ ਉਹ ਮੰਥ 'ਚ ਜਿਹੜਾ ਆਪਣਾ ਫੰਕਸ਼ਨ ਹੈਗਾ, ਤਾਂ ਪਲੀਜ਼ ਉਹ ਹੁਣੀ ਆਰਡਰ ਦੇ ਸਕਦੇ ਨੇ ਤੇ ਆਪਣਾ ਸੂਟ ਰੈਡੀ ਕਰਵਾ ਸਕਦੇ ਨੇ। ਹੁਣ ਜਿਹੜਾ ਵਧੀਆ ਆਸਾਨੀ ਨਾਲ ਜਿਹੜਾ ਸੂਟ ਤੁਹਾਡਾ ਨਿਕਲ ਜੂਗਾ। ਸਟਿਚਿੰਗ ਚਾਹੇ ਤੁਸੀਂ ਟਾਈਮ ਤੇ ਕਰਾ ਲਿਓ, ਪੰਦਰਾਂ ਵੀਹ ਦਿਨ ਪਹਿਲਾਂ, ਮਹੀਨਾ ਪਹਿਲਾਂ ਚਾਹੇ ਸਟਿਚਿੰਗ ਕਰਾ ਲਿਓ, ਤੇ ਪਲੀਜ਼ ਜਿਹੜਾ ਵਰਕ ਹੈ ਉਹ ਪਹਿਲਾਂ ਹੋ ਜੇ ਤਾਂ ਵਧੀਆ ਗੱਲ ਹੈ। ਤੇ ਆਪਾਂ ਜਿਹੜੇ ਸਟਿਚ ਕੀਤੇ ਸੂਟ ਨੇ ਉਹ ਤੁਹਾਨੂੰ ਦਿਖਾਉਣੇ ਆ। ਬਹੁਤ ਹੀ ਪਿਆਰੇ ਜਿਹੇ ਸੂਟ ਆਏ ਸੀ ਆਪਣੇ ਟੇਲਰ ਤੋਂ ਬਣ ਕੇ। ਇਹ ਦੇਖੋ, ਇਹ ਟਿਸਟਾ ਬ੍ਰਾਂਡ ਦਾ ਤੁਹਾਨੂੰ ਦਿਖਾਇਆ ਹੀ ਸੀ। ਕਾਫੀ ਜਿਹੜੇ ਪ੍ਰਿੰਟ ਆਪਣੇ ਕੋਲੇ ਹੈਗੇ ਆ, ਜੇ ਤੁਹਾਨੂੰ ਚਾਹੀਦੇ ਨੇ ਸੂਟ ਆਫਰ ਤੇ ਮਿਲ ਜਾਣਗੇ ਜੀ। ਟਿਸਟਾ ਦੇ ਨੇ, ਮੈਚਿੰਗ ਰਹੂਗੀ। ਤੇ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਹੈ ਜਿਹੜੀ ਸ਼ਰਟ ਦੀ ਹੋਈ ਹੋਈ ਆ, ਤੇ ਬਾਜੂ ਤੇ ਇਸ ਤਰ੍ਹਾਂ ਜਿਹੜੀ ਹੈ ਸਲੀਵਸ ਤੇ ਲੇਸ ਲਾਈ ਹੋਈ ਆ, ਤੇ ਨਾਲ ਹੀ ਆਪਾਂ ਚਾਕਾਂ ਤੇ ਲੇਸ ਦਿੱਤੀ ਆ। ਤੇ ਇਹ ਵੀ ਟਿਸਟਾ ਦੀ ਜਿਹੜੀ ਮੈਚਿੰਗ ਹੈ ਜੀ, ਇਹਨਾਂ ਦਾ ਆਪਾਂ ਨੇ ਪੈਂਟ ਪਲਾਜ਼ੋ ਬਣਾਇਆ ਜੀ, ਬੈਲਟ ਲਾ ਕੇ ਬਣਾਇਆ, ਇਸ ਤਰ੍ਹਾਂ ਪਾਕਟ ਲਾਈ ਹੋਈ ਆ। ਤੇ ਤੁਸੀਂ ਵੀ ਐਵੇਂ ਦੇ ਸੂਟ ਰੈਡੀ ਕਰਾ ਸਕਦੇ ਹੋ ਸਾਡੇ ਕੋਲੋਂ। ਬਹੁਤ ਹੀ ਪਿਆਰਾ ਜਿਹਾ ਜਿਹੜਾ ਸੂਟ, ਇਹਨਾਂ ਦੇ ਦੁਪੱਟਿਆਂ ਦੀ ਜਿਹੜੀ ਫਿਨਿਸ਼ਿੰਗ ਹੋਣੀ ਆ, ਹਲੇ ਫਿਨਿਸ਼ਿੰਗ ਲਈ ਗਏ ਹੋਏ ਆ ਜੀ ਦੁਪੱਟੇ। ਇਹ ਦੇਖੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਜਿਹੜਾ ਨੈਕ ਡਿਜ਼ਾਈਨ ਬਣਿਆ ਹੋਇਆ। ਅੱਜ ਕੱਲ ਟ੍ਰੈਂਡ ਹੈ ਜੀ ਜਿਹੜਾ ਇੱਕ ਦੋ ਸੂਟਾਂ ਨੂੰ ਛੱਡ ਕੇ ਹਨਾ ਦੂਜੇ ਤੋਂ ਤੀਜਾ ਸੂਟ ਹੈ ਜਿਹੜਾ ਆਪਣਾ ਕੱਟ ਨਾਲ ਹੀ ਬਣ ਰਿਹਾ, ਸਾਰੇ ਬਹੁਤ ਪਸੰਦ ਕਰ ਰਹੇ ਨੇ ਇਹ ਵਾਲਾ ਡਿਜ਼ਾਈਨ। ਟ੍ਰੈਂਡ 'ਚ ਹੈ ਜੀ ਕਾਫੀ। ਜਿਹੜਾ ਨੈਕ ਹੈ ਉਹ ਥੋੜਾ ਅੱਧਾ ਇੰਚ ਛੋਟਾ ਬਣ ਜਾਂਦਾ ਤੇ ਥੋੜਾ ਹਨਾ ਕੱਟ ਦੇ ਕੇ ਬਹੁਤ ਪਿਆਰਾ ਗਲਾ ਬਣਦਾ। ਦੇਖੋ ਤੁਸੀਂ, ਇਸ ਤਰ੍ਹਾਂ ਦਾ ਰਹੂਗਾ। ਬਟਨ ਤੁਸੀਂ ਪੋਟਲੀ ਬਟਨ ਵੀ ਬਣਵਾ ਸਕਦੇ ਹੋ, ਜਿਵੇਂ ਮੈਂ ਬਾਈ ਪਹਿਨਿਆ ਹੋਇਆ ਸੂਟ, ਮੈਂ ਇੱਥੇ ਪੋਟਲੀ ਬਟਨ ਲਾਏ ਹੋਏ ਨੇ, ਤੁਸੀਂ ਐਵੇਂ ਦੇ ਵੀ ਬਟਨ ਲਗਵਾ ਸਕਦੇ ਹੋ। ਤੇ ਆਪਾਂ ਇਹ ਮੜਾ ਕੇ ਲਾਏ ਹੋਏ ਨੇ, ਸੈਂਟਰ ਪੈਨਲ ਦਿੱਤੇ ਹੋਏ ਨੇ, ਨੀਚੇ ਆਪਾਂ ਪੱਟੀ ਦਿੱਤੀ ਹੋਈ ਹੈ ਜੀ ਇਸ ਤਰ੍ਹਾਂ ਪਲਾਜ਼ੋ ਨਾਲ ਦੀ ਪੱਟੀ ਦੇ ਕੇ, ਤੇ ਬਾਜੂ ਤੇ ਵੀ ਪੱਟੀ ਦੇ ਕੇ ਆਪਾਂ ਲੇਸ ਦਿੱਤੀ ਹੈ। ਦੁਪੱਟੇ ਇਹਨਾਂ ਦੇ ਆਪਾਂ ਬੇਸ ਕਲਰ ਦੇ ਹੀ ਰੱਖੇ ਨੇ, ਲੇਸ ਫਿਨਿਸ਼ਿੰਗ ਹੈ ਜਿਹੜੀ ਉਹ ਹੋਣ ਲਈ ਗਈ ਆ। ਤੇ ਆਪਾਂ ਸੂਟਾਂ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਆ।
ਅੱਗੇ ਆਪਣੇ ਕੋਲੇ ਇਹ ਸੂਟ ਵੀ ਅਵੇਲੇਬਲ ਨੇ ਜੇ ਤੁਹਾਨੂੰ ਚਾਹੀਦੇ ਨੇ ਜੀ। ਇਸ ਤਰ੍ਹਾਂ ਦਾ ਵਰਕ ਤੁਹਾਨੂੰ ਜਿਹੜਾ ਮਿਲੂਗਾ, ਮੂਰੀਆਂ ਤੇ ਆ ਗਿਆ ਜੀ, ਪੌਂਚੇ ਬਣੇ ਹੋਏ ਨੇ ਬਹੁਤ ਪਿਆਰੇ। ਇਹਦੇ ਨਾਲ ਐਵੇਂ ਦੀ ਆਪਾਂ ਲੇਸ ਦਿੱਤੀ ਹੈ। ਇਹ ਆਪਾਂ ਨੇ ਨਾ ਬਾਟਮ ਨਾਲ ਦੀ ਪੱਟੀ ਦੇ ਕੇ ਇਸ ਤਰ੍ਹਾਂ ਔਰਗੈਂਜ਼ਾ ਲੇਸ ਦਿੱਤੀ ਹੈ। ਜਿਹੜੀ ਔਰਗੈਂਜ਼ਾ ਲੇਸ ਆ ਨਾ, ਉਹ ਕਾਫੀ ਜਿਹੜੇ ਕਸਟਮਰ ਕਹਿ ਦਿੰਦੇ ਨੇ ਵੀ ਹਨਾ ਚਾਕਾਂ ਤੇ ਬਾਹਾਂ ਤੇ ਅਵੋਇਡ ਹੀ ਕਰਿਓ, ਤੇ ਉਹ ਆਪਣੀ ਲੇਸ ਹੈ ਜਿਹੜੀ ਉਹ ਚੁਭਣ ਵਾਲੀ ਨਹੀਂ ਹੈਗੀ ਜੀ, ਤੇ ਬਹੁਤ ਹੀ ਸੌਫਟ ਜੀ ਲੇਸ ਆ, ਵਧੀਆ ਵਾਲੀ ਲੇਸ ਆ। ਇਹ ਆਪਾਂ ਘੇਰੇ ਤੇ ਲਾਈ ਆ। ਇਹ ਦੇਖੋ ਤੁਸੀਂ, ਬਾਜੂ ਤੇ ਪੱਟੀ ਦੇ ਕੇ ਸੇਮ ਡਿਜ਼ਾਈਨ ਆਪਾਂ ਬਾਜੂ ਤੇ ਰੱਖਿਆ। ਸਟੱਫ ਬਹੁਤ ਹੀ ਪਿਆਰਾ ਸਟੱਫ ਹੈ ਜੀ, ਇਹ ਮਲਾਈ ਕਾਟਨ ਸਟੱਫ ਆ। ਇਹ ਦੇਖੋ, ਨੈਕ ਵੀ ਬਹੁਤ ਪਿਆਰਾ ਬਣਿਆ ਹੋਇਆ, ਜੁਆਇੰਟ ਲੇਸ ਵੀ ਦਿੱਤੀ ਆਪਾਂ ਨੇ ਵਿੱਚ, ਤੇ ਆਪਾਂ ਬਟਨ ਵੀ ਐਵੇਂ ਲਾਏ ਨੇ ਜੀ, ਮੜਕੇ ਲਾਏ ਹੋਏ ਨੇ, ਤੇ ਜਿਹੜੀ ਬਾਟਮ ਨਾਲ ਦੀ ਪੱਟੀ ਆ ਉਹ ਸਾਈਡ ਤੇ ਦਿੱਤੀ ਹੈ, ਉੱਪਰ ਜਿਹੜਾ ਵੀ ਕੱਟ ਦਿੱਤਾ ਹੋਇਆ। ਬਹੁਤ ਹੀ ਪਿਆਰਾ ਸੂਟ ਰੈਡੀ ਹੋਇਆ। ਤੁਸੀਂ ਐਵੇਂ ਦੇ ਵੀ ਸੂਟ ਜਿਹੜੇ ਰੈਡੀ ਕਰ ਸਕਦੇ ਹੋ। ਅੱਗੇ ਇਹ ਸੂਟ ਆ ਗਿਆ ਜੀ। ਇਹ ਪ੍ਰਿੰਟ ਆਪਣੇ ਕੋਲੇ ਕਾਫੀ ਕੁਆਂਟੀਟੀ ਚ ਪਿਆ ਜੀ। ਆਪਣੇ ਕੋਲੇ ਪੈਂਤੀ ਤੋਂ ਚਾਲੀ ਜਿਹੜੇ ਪੈਂਤੀ ਚਾਲੀ ਮੀਟਰ ਸਟੱਫ ਪਿਆ ਆਪਣੇ ਕੋਲੇ, ਤੁਸੀਂ ਬਣਾ ਸਕਦੇ ਹੋ। ਬਹੁਤ ਪਿਆਰਾ ਸਟੱਫ ਹੈ ਜੀ ਇਹ। ਇਹ ਦੇਖੋ ਤੁਸੀਂ, ਇਸ ਤਰ੍ਹਾਂ ਜੁਆਇੰਟ ਲੇਸ ਦਿੱਤੀ ਹੋਈ ਹੈ ਜੀ, ਤੇ ਨੀਚੇ ਲੇਸ ਆਪਾਂ ਨੇ ਇਸ ਤਰ੍ਹਾਂ ਦੀ ਦਿੱਤੀ ਹੈ। ਪਿੰਟੈਕਸ ਪਾਏ ਹੋਏ ਨੇ, ਦੋ ਦੋ ਪਿੰਟੈਕਸ ਪਾ ਕੇ ਜਿਹੜੀ ਡਿਜ਼ਾਈਨਿੰਗ ਕੀਤੀ ਹੈ। ਬਹੁਤ ਪਿਆਰਾ ਸੂਟ ਬਣ ਜਾਂਦਾ ਜੀ। ਜੇ ਸਿੰਪਲ ਸੂਟ ਆਪਾਂ ਹਨਾ ਇਹਦੇ ਨਾਲ ਕੰਪੈਰੀਜ਼ਨ ਕਰਾਂਗੇ, ਇਹ ਬਹੁਤ ਸੋਹਣੇ ਡਿਜ਼ਾਈਨਰ ਸੂਟ ਬਣ ਜਾਂਦੇ ਨੇ। ਇਹ ਨਹੀਂ ਹੈਗਾ ਵੀ ਕੱਲੀਆਂ ਕੁੜੀਆਂ ਚਿੜੀਆਂ ਹੀ ਇਹ ਸੂਟ ਪਾ ਸਕਦੀਆਂ ਨੇ, ਕੋਈ ਓਲਡ ਏਜ ਭੈਣ ਨੇ ਪਾਉਣੇ ਆ, ਉਹ ਵੀ ਇਹ ਸੂਟ ਪਹਿਨ ਸਕਦੇ ਨੇ। ਬਹੁਤ ਪਿਆਰਾ ਲੱਗਣ ਵਾਲਾ ਜੀ। ਇਹ ਦੇਖੋ ਆਪਾਂ, ਇਹ ਨੈਕ ਡਿਜ਼ਾਈਨ ਹੈ, ਥੋੜਾ ਥੋੜਾ ਡਿਫਰੈਂਸ ਹੈ ਸਾਰਿਆਂ 'ਚ, ਪਰ ਹਨਾ ਸਾਰੇ ਹੀ ਗਲੇ ਬਹੁਤ ਸੋਹਣੇ ਬਣੇ ਨੇ। ਇਹ 'ਚ ਆਪਾਂ ਨੇ ਕੱਟ ਨਹੀਂ ਦਿੱਤਾ ਜੀ, ਦੋ ਜੁਆਇੰਟ ਲੇਸ ਦੇ ਕੇ ਆਪਾਂ ਨੇ ਬਟਨ ਮੜ ਕੇ ਲਾਏ ਹੋਏ ਨੇ, ਤੇ ਇਸ ਤਰ੍ਹਾਂ ਦੀ ਜਿਹੜੀ ਡਿਜ਼ਾਈਨਿੰਗ ਹੈ ਉਹ ਆਪਾਂ ਨੇ ਬਾਜੂ ਤੇ ਦਿੱਤੀ ਹੈ। ਪਿੰਟੈਕਸ ਪਾ ਕੇ ਜੁਆਇੰਟ ਲੇਸ, ਫਿਰ ਡਬਲ ਪਿੰਟੈਕਸ ਤੇ ਫਿਰ ਔਰਗੈਂਜ਼ਾ ਦੀ ਆਪਾਂ ਨੇ ਲੇਸ ਲਾਈ ਹੈ। ਇਹ ਲੇਸ ਬਹੁਤ ਹੀ ਪਿਆਰੀ ਲੱਗਦੀ ਹੈ ਜੀ ਲੱਗੀ ਹੋਈ। ਜਿਹੜੇ ਬਿਲਕੁਲ ਕਹਿ ਦਿੰਦੇ ਨੇ ਵੀ ਸਾਨੂੰ ਬਿਲਕੁਲ ਸਿੰਪਲ ਸੂਟ ਚਾਹੀਦਾ, ਜੇ ਉਹਨਾਂ ਤੇ ਵੀ ਇਹ ਲੇਸ ਕੱਢੀ ਜਾਵੇ ਨਾ ਨੀਚੇ, ਬਹੁਤ ਪਿਆਰੀ ਲੱਗਦੀ ਹੈ। ਆਪਾਂ ਬਣਾਏ ਵੀ ਨੇ ਸੂਟ ਐਵੇਂ ਦੇ। ਤੇ ਇਹ ਜਿਹੜੇ ਭੈਣਾਂ ਨੇ ਕਈ ਨਾ ਆਲ ਓਵਰ ਵੀ ਬਾਈ ਕਰ ਰਹੇ ਨੇ ਸੂਟ, ਤੇ ਸਲਵਾਰਾਂ ਜਿਹੜੀ ਮੈਂ ਤੁਹਾਨੂੰ ਇਹ ਵਾਲੀ ਸਲਵਾਰ ਦਿਖਾਈ ਸੀ, ਐਵੇਂ ਦੀਆਂ ਸਲਵਾਰਾਂ ਨਾਲ ਵੀ ਤੁਹਾਨੂੰ ਮਿਲ ਜੂਗਾ। ਜਿਵੇਂ ਦੀ ਤੁਸੀਂ ਬਾਈ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ, ਹਰ ਜਿਵੇਂ ਵੀ ਤੁਸੀਂ ਹਨਾ ਕਹੋ ਉਵੇਂ ਦਾ ਤੁਹਾਨੂੰ ਸੂਟ ਮਿਲ ਜੂ, ਅਵੇਲੇਬਲ ਹੈ, ਹਰ ਸਟਾਕ ਆਪਣੇ ਕੋਲੇ ਹੈਗਾ ਜੀ। ਤੇ ਨੈਕਸਟ ਸੂਟ ਆਪਾਂ ਇੱਕ ਇਹ ਵਾਲਾ ਤੁਹਾਨੂੰ ਦਿਖਾਉਣੇ ਆ। ਇਹ ਵੀ ਕਾਫੀ ਚੱਲ ਰਿਹਾ ਜੀ ਟ੍ਰੈਂਡ 'ਚ।
ਇਹ ਇਸ ਤਰ੍ਹਾਂ ਜਿਹੜੇ ਪਹਿਲਾਂ ਨੈਕ ਬਣ ਕੇ ਗਏ ਆ ਆਪਣੇ ਕੋਲੇ, ਉਹ ਹੋਰ ਤਰ੍ਹਾਂ ਡਿਜ਼ਾਈਨਿੰਗ ਬਣੀ ਹੋਈ ਆ, ਉਹ ਵੀ ਤੁਹਾਨੂੰ ਦਿਖਾਵਾਂ। ਇਹ ਸੂਟ ਵੀ ਆਪਣੇ ਕੋਲੇ ਕਾਫੀ ਬਣ ਕੇ ਗਏ ਨੇ, ਇਹਨਾਂ ਦਾ ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ। ਇੱਕ ਤਾਂ ਜੀ ਮੈਂ ਵੀ ਬਣਾ ਕੇ ਦਿਖਾਇਆ ਸੀ। ਜੇ ਤੁਹਾਨੂੰ ਇਹ ਡਿਜ਼ਾਈਨ ਦੀ ਵੀਡੀਓ ਚਾਹੀਦੀ ਹੈ, ਆਪਣੇ ਜਿਹੜੀ YouTube channel ਤੇ ਪਈ ਹੈ, ਤੁਸੀਂ ਉੱਥੇ ਜਾ ਕੇ ਵੀ ਚੈੱਕ ਕਰ ਸਕਦੇ ਹੋ। ਤੇ ਜਿਹੜਾ ਮੈਂ ਗਲਾ ਬਣਾਇਆ ਸੀ, ਡਿਜ਼ਾਈਨ ਬਣਾਇਆ ਸੀ, ਉਹਦੇ ਮੈਂ ਇੱਥੇ ਵੀ ਕੱਟ ਦਿੱਤਾ ਸੀ ਜੀ, ਬਹੁਤ ਪਿਆਰਾ ਬਣਿਆ ਸੀ। ਮੈंने ਪੋਟਲੀ ਬਟਨ ਲਾਏ ਸੀ, ਬਹੁਤ ਪਿਆਰਾ ਗਲਾ ਬਣਿਆ ਸੀ। ਤੇ ਆਪਾਂ ਬਟਨ ਮੜ ਕੇ ਲਾਏ ਨੇ, ਇਹ ਆਪਾਂ ਵਿਦਆਊਟ ਬਟਨ ਬਣਾਇਆ ਹੋਇਆ ਨੈਕ। ਤੇ ਇਸ ਤਰ੍ਹਾਂ ਕਾਲਰ ਦੀ ਸ਼ੇਪ 'ਚ ਜਿਹੜੇ ਇੱਥੇ ਆਪਾਂ ਨੇ ਪੈਚਸ ਐਡ ਕੀਤੇ ਨੇ। ਤੇ ਇਹ ਆ ਗਿਆ ਜੀ ਬਾਜੂ ਤੇ। ਬਾਜੂ ਤੇ ਆਪਾਂ ਨੇ ਜਿਹੜਾ ਇਸ ਤਰ੍ਹਾਂ ਦੀ ਪੱਟੀ ਲਾਈ ਹੈ ਬਾਟਮ ਨਾਲ ਦੀ, ਤੇ ਨੀਚੇ ਘੇਰੇ ਤੇ ਆਪਾਂ ਇਸ ਤਰ੍ਹਾਂ ਹੀ ਲੇਸ ਦਿੱਤੀ ਹੈ। ਇਹ ਇਹਦੀ ਬਾਟਮ ਆ ਗਈ ਜੀ, ਬਾਟਮ ਚੋਂ ਪੈਚ ਲਏ ਸੀ। ਤੇ ਦੁਪੱਟਾ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰੈਡੀ ਹੋਇਆ ਇਹਦਾ। ਬੈਂਬਰ ਦਾ ਦੁਪੱਟਾ ਜੀ ਇਹ, ਜਾਰਜਟ, ਲਾਈਟ weight georgette ਆ। ਇਹ ਦੇਖੋ ਤੁਸੀਂ ਦੁਪੱਟਾ, ਸੈਂਟਰ 'ਚ ਜਾਲ ਪਾਇਆ ਹੋਇਆ ਜੀ, ਪੱਲਿਆਂ ਤੇ ਇਸ ਤਰ੍ਹਾਂ ਕੜਿਆਂ ਦਾ ਡਿਜ਼ਾਈਨ ਬਣਾਇਆ ਹੋਇਆ। ਦੁਪੱਟਿਆਂ ਦੀ ਡਿਜ਼ਾਈਨਿੰਗ ਆਪਣੇ ਕੋਲੇ ਵਾਧੂ ਹੈ ਜੀ। ਟਾਈ ਡਾਈ ਦਾ ਕਹੇ ਜਿਹਾ ਵੀ ਤੁਸੀਂ ਡਿਜ਼ਾਈਨ ਕਰਾਉਣਾ, ਉਹ ਜਿਹਾ ਤੁਹਾਨੂੰ ਕਰਕੇ ਦਵਾਂਗੇ। ਟਾਈ ਡਾਈ ਦੇ ਇੱਕ ਆਪਾਂ ਸੂਟ ਬਣਾਏ ਸੀ ਜੀ, ਬਾਟਮ ਟਾਈ ਡਾਈ, ਦੁਪੱਟਾ ਬਾਜੂ ਤੇ ਟਾਈ ਡਾਈ ਮਸ਼ੀਨ ਵਰਕ ਹੋਏ ਸੀ। ਉਹ ਆਪਾਂ ਤੋਂ ਕਿਸੇ ਸੂਟ ਦੀ ਵੀ ਵੀਡੀਓ ਨਹੀਂ ਬਣੀ। ਇੱਕ ਸੂਟ ਦੀ ਆਪਾਂ ਫੋਟੋ ਅਪਲੋਡ ਕੀਤੀ ਸੀ WhatsApp ਤੇ, ਕਾਫੀ ਜ਼ਿਆਦਾ ਪਸੰਦ ਕੀਤਾ ਉਹ ਡਿਜ਼ਾਈਨ। ਆਪਣੇ ਹੋਰ ਵੀ ਆਰਡਰ ਬਣ ਰਹੇ ਨੇ। ਜਦੋਂ ਨੈਕਸਟ ਸੂਟ ਬਣ ਕੇ ਆ ਗਏ, ਆਪਾਂ ਜ਼ਰੂਰ ਤੁਹਾਡੇ ਨਾਲ ਜਿਹੜੀ ਆ ਵੀਡੀਓ ਸ਼ੇਅਰ ਕਰਾਂਗੇ। ਅੱਗੇ ਆਪਣਾ ਆ ਗਿਆ ਜੀ ਬਰਬਰੀ ਦਾ ਇਹ ਪ੍ਰਿੰਟ। ਇਹ ਪ੍ਰਿੰਟ ਵੀ ਕਾਫੀ ਸੋਲਡ ਹੋਇਆ ਆਪਣਾ। ਤੇ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਦਿੱਤੀ ਹੈ ਨੈਕ ਤੇ, ਤੇ ਬਾਜੂ ਤੇ ਇਸ ਤਰ੍ਹਾਂ ਪੱਟੀ ਲਾ ਕੇ ਲੇਸ ਐਡ ਕੀਤੀ ਆ, ਤੇ ਘੇਰੇ ਤੇ ਵੀ ਇਸ ਤਰ੍ਹਾਂ ਪੱਟੀ ਲਾ ਕੇ ਐਡ ਕੀਤੀ ਆ। ਪਲੇਨ ਇਹਦੇ ਨਾਲ ਬਾਟਮ ਰਹੂਗੀ ਜੀ। ਤੇ ਇਸ ਤਰ੍ਹਾਂ ਦਾ ਦੁਪੱਟਾ ਰੈਡੀ ਕੀਤਾ। ਦੁਪੱਟੇ ਤੇ ਬਹੁਤ ਹੀ ਪਿਆਰੀ ਲੱਗ ਰਹੀ ਹੈ ਜੀ ਲੇਸ ਲੱਗੀ ਹੋਈ ਇਹ। ਇਹ ਦੇਖੋ ਟਾਈ ਡਾਈ ਦੁਪੱਟਾ, ਦੁਪੱਟੇ ਨੂੰ ਇਸ ਤਰ੍ਹਾਂ ਜਿਹੜੀ ਹੈ ਲੇਸ ਦਿੱਤੀ ਗਈ ਹੈ। ਆ ਗਿਆ ਸਿੱਧਾ ਪਾਸਾ ਇਹਦਾ, ਬਹੁਤ ਪਿਆਰੀ ਲੇਸ ਲੱਗ ਰਹੀ ਹੈ ਜੀ। ਤੁਸੀਂ ਵੀ ਐਵੇਂ ਦੇ ਸੂਟ ਰੈਡੀ ਕਰਾ ਸਕਦੇ ਹੋ ਸਾਡੇ ਕੋਲੋਂ। ਕਈ ਭੈਣਾਂ ਨੂੰ ਹੁੰਦਾ ਹੈ ਨਾ ਵੀ ਪਤਾ ਨਹੀਂ ਸਟਿਚਿੰਗ ਕਿਵੇਂ ਦੀ ਹੋਊਗੀ, ਕਿਵੇਂ ਹਨਾ ਕੰਮ ਕਰਦੇ ਹੋਣਗੇ। ਤੁਸੀਂ ਤੁਹਾਨੂੰ ਇੱਕ ਝਲਕ ਜੀ ਦਿਖਾਈਏ ਆਪਾਂ। ਸਾਡਾ ਜਿਹੜਾ ਸਟਿਚਿੰਗ ਦਾ ਕੰਮ ਹੈ, ਬਹੁਤ ਹੀ ਪਿਆਰਾ ਫਿਨਿਸ਼ਿੰਗ ਦੇ ਨਾਲ ਕੀਤਾ ਜਾਂਦਾ ਹੈ। ਤੁਸੀਂ ਜ਼ਰੂਰ ਸਟਿਚ ਕਰਵਾ ਕੇ ਦੇਖੋ। ਅੱਗੇ ਸੀਜ਼ਨ 'ਚ ਆਪਣੇ ਫਿਰ ਤੁਸੀਂ ਸੂਟ ਜਿਹੜੇ ਪਾਰਟੀ ਵੇਅਰ ਵੀ ਸਾਡੇ ਕੋਲੋਂ ਬਣਵਾ ਸਕਦੇ ਹੋ ਬੇਝਿਜਕ, ਜਿਹੜਾ ਹਨਾ ਤੁਹਾਨੂੰ ਪਤਾ ਲੱਗ ਜੂਗਾ ਵੀ ਇਹਨਾਂ ਦਾ ਕੰਮ ਕਿਵੇਂ ਦਾ। ਤੁਸੀਂ ਹੁਣ ਕਾਟਨ ਦੇ ਸੂਟ ਵੀ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ, ਅੱਗੇ ਹਨਾ ਵਰਤਾਂ ਵਾਲੇ ਸੂਟ ਵੀ ਰੈਡੀ ਕਰਾ ਸਕਦੇ ਹੋ। ਜੇ ਤੁਹਾਨੂੰ ਕੋਈ ਵੀ ਫੰਕਸ਼ਨ ਆ ਰਿਹਾ ਤਾਂ ਪਲੀਜ਼ ਜਲਦੀ ਆਪਣਾ ਹਨਾ ਆਰਡਰ ਪਲੇਸ ਕਰਿਓ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।